ਜੋ ਅੱਜ ਮੈਡੀਕਲ ਕੈਂਪ ਦਾ ਆਯੋਜਨ ਹੋ ਰਿਹਾ ਹੈ, ਉਸ ਦੇ ਵਾਸਤੇ ਮੈਂ ਸਾਰੇ ਸ- ਸੰਗਤ ਨੂੰ, ਇਲਾਕੇ ਨੂੰ, ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੀ ਆਪਣੀ ਜ਼ਿੰਦਗੀ ਨੂੰ ਸਮਾਜ ਸੇਵਾ ਨਾਲ ਆਪਾਂ ਜੋੜ ਕੇ ਰੱਖੀਏ, ਉਹਦੇ ਨਾਲ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ ਜਦੋਂ ਅਸੀਂ ਲੋੜਵੰਦ ਪਰਿਵਾਰਾਂ ਦੀ ਨਿੱਜੀ ਮਦਦ ਵਾਸਤੇ ਨੇੜੇ ਖੜ੍ਹਦੇ ਹਾਂ। ਜਿੱਥੇ ਆਪਾਂ ਸਾਰੇ ਆਪਣੀ ਕਿਰਤ ਕਮਾਈ ਆਪਣੇ ਬੱਚੇ ਤੇ ਆਪਣੇ ਪਰਿਵਾਰਾਂ ਤੱਕ ਸੀਮਿਤ ਰੱਖਦੇ ਹਾਂ, ਜਦੋਂ ਜਦੋਂ ਆਪਾਂ ਉਸ ਕਿਰਤ ਕਮਾਈ ਚੋਂ ਕੁਝ ਹਿੱਸਾ ਲੋੜਵੰਦ ਪਰਿਵਾਰਾਂ ਦੀ ਸੇਵਾ ਵਾਸਤੇ ਖਰਚ ਕਰਦੇ ਹਾਂ, ਤਾਂ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ। ਆਰੀਆ ਸਮਾਜ SAMANA ਵੱਲੋਂ, ਇਹ ਸੰਸਥਾ ਵੱਲੋਂ, ਜਿੱਥੇ ਯਸ਼ਪਾਲ ਸਿੰਗਲਾ ਜੀ ਜੋ ਸਾਡੇ ਸਾਬਕਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਨ, ਉਹਨਾਂ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਭਾਰਤੀ ਸੰਸਕ੍ਰਿਤੀ ਨੂੰ ਮੁੱਖ ਰੱਖਦੇ ਹੋਏ ਜੋ ਆਰੀਆ ਸਮਾਜ ਦੇ ਤਹਿਤ ਪੂਰੇ ਯੱਜ ਹੁੰਦੇ ਹੈ, ਕਈ ਵਰਿਆਂ ਤੋਂ ਹੁੰਦੇ ਹੈ, ਔਰ ਇਸ ਦੇ ਨਾਲ ਨਾਲ ਜੋ ਦਿਆਨੰਦ ਮਾਡਲ ਸਕੂਲ ਦੇ ਬੱਚਿਆਂ ਦੇ ਵਿੱਚ ਸੰਸਕਾਰ ਇਸੇ ਪ੍ਰੋਗਰਾਮਾਂ ਦੇ ਰਾਹੀਂ ਤੈਅ ਹੁੰਦੇ ਹੈ, ਉਹ ਆਪਣੇ ਆਪ ਵਿੱਚ ਇੱਕ ਬੜੀ ਵਿਲੱਖਣ ਗੱਲ ਹੈ। ਔਰ ਜੋ ਅੱਜ ਮੈਡੀਕਲ ਕੈਂਪ ਦਾ ਆਯੋਜਨ ਹੋ ਰਿਹਾ ਹੈ, ਉਸ ਦੇ ਵਾਸਤੇ ਮੈਂ ਸਾਰੇ ਸ- ਸੰਗਤ ਨੂੰ, ਇਲਾਕੇ ਨੂੰ, ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੀ ਆਪਣੀ ਜ਼ਿੰਦਗੀ ਨੂੰ ਸਮਾਜ ਸੇਵਾ ਨਾਲ ਆਪਾਂ ਜੋੜ ਕੇ ਰੱਖੀਏ, ਉਹਦੇ ਨਾਲ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ ਜਦੋਂ ਅਸੀਂ ਲੋੜਵੰਦ ਪਰਿਵਾਰਾਂ ਦੀ ਨਿੱਜੀ ਮਦਦ ਵਾਸਤੇ ਨੇੜੇ ਖੜ੍ਹਦੇ ਹਾਂ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ, ਪਰਮਾਤਮਾ ਦੇ ਆਸ਼ੀਰਵਾਦ ਨਾਲ ਬੱਚਿਆਂ ਦੀ ਚੰਗੀ ਤਰੱਕੀ ਵਾਸਤੇ, ਕਾਰੋਬਾਰ 'ਚ ਵਾਧੇ ਵਾਸਤੇ, ਜਿੱਥੇ ਆਪਾਂ ਸਾਰੇ ਆਪਣੀ ਕਿਰਤ ਕਮਾਈ ਆਪਣੇ ਬੱਚੇ ਤੇ ਆਪਣੇ ਪਰਿਵਾਰਾਂ ਤੱਕ ਸੀਮਿਤ ਰੱਖਦੇ ਹਾਂ, ਜਦੋਂ ਜਦੋਂ ਆਪਾਂ ਉਸ ਕਿਰਤ ਕਮਾਈ ਚੋਂ ਕੁਝ ਹਿੱਸਾ ਲੋੜਵੰਦ ਪਰਿਵਾਰਾਂ ਦੀ ਸੇਵਾ ਵਾਸਤੇ ਖਰਚ ਕਰਦੇ ਹਾਂ, ਤਾਂ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ। ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਨੂੰ ਮੁੱਖ ਰੱਖਦੇ ਹੋਏ ਆਪਣੇ ਜੀਵਨ ਨੂੰ ਬਤੀਤ ਕਰੋ ਔਰ ਉਸ ਦੇ ਨਾਲ ਤੁਹਾਨੂੰ ਜ਼ਿਆਦਾ ਤਸੱਲੀ ਤੇ ਸਕੂਨ ਮਿਲਦਾ ਹੈ। ਜੋ ਅੱਜ ਮੈਡੀਕਲ ਕੈਂਪ ਦਾ ਆਯੋਜਨ ਹੋ ਰਿਹਾ ਹੈ, ਉਸ ਦੇ ਵਾਸਤੇ ਮੈਂ ਸਾਰੇ ਸ- ਸੰਗਤ ਨੂੰ, ਇਲਾਕੇ ਨੂੰ, ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੀ ਆਪਣੀ ਜ਼ਿੰਦਗੀ ਨੂੰ ਸਮਾਜ ਸੇਵਾ ਨਾਲ ਆਪਾਂ ਜੋੜ ਕੇ ਰੱਖੀਏ, ਉਹਦੇ ਨਾਲ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ ਜਦੋਂ ਅਸੀਂ ਲੋੜਵੰਦ ਪਰਿਵਾਰਾਂ ਦੀ ਨਿੱਜੀ ਮਦਦ ਵਾਸਤੇ ਨੇੜੇ ਖੜ੍ਹਦੇ ਹਾਂ। ਜਿੱਥੇ ਆਪਾਂ ਸਾਰੇ ਆਪਣੀ ਕਿਰਤ ਕਮਾਈ ਆਪਣੇ ਬੱਚੇ ਤੇ ਆਪਣੇ ਪਰਿਵਾਰਾਂ ਤੱਕ ਸੀਮਿਤ ਰੱਖਦੇ ਹਾਂ, ਜਦੋਂ ਜਦੋਂ ਆਪਾਂ ਉਸ ਕਿਰਤ ਕਮਾਈ ਚੋਂ ਕੁਝ ਹਿੱਸਾ ਲੋੜਵੰਦ ਪਰਿਵਾਰਾਂ ਦੀ ਸੇਵਾ ਵਾਸਤੇ ਖਰਚ ਕਰਦੇ ਹਾਂ, ਤਾਂ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ।
ਆਰੀਆ ਸਮਾਜ SAMANA ਵੱਲੋਂ, ਇਹ ਸੰਸਥਾ ਵੱਲੋਂ, ਜਿੱਥੇ ਯਸ਼ਪਾਲ ਸਿੰਗਲਾ ਜੀ ਜੋ ਸਾਡੇ ਸਾਬਕਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਨ, ਉਹਨਾਂ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਭਾਰਤੀ ਸੰਸਕ੍ਰਿਤੀ ਨੂੰ ਮੁੱਖ ਰੱਖਦੇ ਹੋਏ ਜੋ ਆਰੀਆ ਸਮਾਜ ਦੇ ਤਹਿਤ ਪੂਰੇ ਯੱਜ ਹੁੰਦੇ ਹੈ, ਕਈ ਵਰਿਆਂ ਤੋਂ ਹੁੰਦੇ ਹੈ, ਔਰ ਇਸ ਦੇ ਨਾਲ ਨਾਲ ਜੋ ਦਿਆਨੰਦ ਮਾਡਲ ਸਕੂਲ ਦੇ ਬੱਚਿਆਂ ਦੇ ਵਿੱਚ ਸੰਸਕਾਰ ਇਸੇ ਪ੍ਰੋਗਰਾਮਾਂ ਦੇ ਰਾਹੀਂ ਤੈਅ ਹੁੰਦੇ ਹੈ, ਉਹ ਆਪਣੇ ਆਪ ਵਿੱਚ ਇੱਕ ਬੜੀ ਵਿਲੱਖਣ ਗੱਲ ਹੈ। ਔਰ ਜੋ ਅੱਜ ਮੈਡੀਕਲ ਕੈਂਪ ਦਾ ਆਯੋਜਨ ਹੋ ਰਿਹਾ ਹੈ, ਉਸ ਦੇ ਵਾਸਤੇ ਮੈਂ ਸਾਰੇ ਸ- ਸੰਗਤ ਨੂੰ, ਇਲਾਕੇ ਨੂੰ, ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੀ ਆਪਣੀ ਜ਼ਿੰਦਗੀ ਨੂੰ ਸਮਾਜ ਸੇਵਾ ਨਾਲ ਆਪਾਂ ਜੋੜ ਕੇ ਰੱਖੀਏ, ਉਹਦੇ ਨਾਲ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ ਜਦੋਂ ਅਸੀਂ ਲੋੜਵੰਦ ਪਰਿਵਾਰਾਂ ਦੀ ਨਿੱਜੀ ਮਦਦ ਵਾਸਤੇ ਨੇੜੇ ਖੜ੍ਹਦੇ ਹਾਂ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ, ਪਰਮਾਤਮਾ ਦੇ ਆਸ਼ੀਰਵਾਦ ਨਾਲ ਬੱਚਿਆਂ ਦੀ ਚੰਗੀ ਤਰੱਕੀ ਵਾਸਤੇ, ਕਾਰੋਬਾਰ 'ਚ ਵਾਧੇ ਵਾਸਤੇ, ਜਿੱਥੇ ਆਪਾਂ ਸਾਰੇ ਆਪਣੀ ਕਿਰਤ ਕਮਾਈ ਆਪਣੇ ਬੱਚੇ ਤੇ ਆਪਣੇ ਪਰਿਵਾਰਾਂ ਤੱਕ ਸੀਮਿਤ ਰੱਖਦੇ ਹਾਂ, ਜਦੋਂ ਜਦੋਂ ਆਪਾਂ ਉਸ ਕਿਰਤ ਕਮਾਈ ਚੋਂ ਕੁਝ ਹਿੱਸਾ ਲੋੜਵੰਦ ਪਰਿਵਾਰਾਂ ਦੀ ਸੇਵਾ ਵਾਸਤੇ ਖਰਚ ਕਰਦੇ ਹਾਂ, ਤਾਂ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ। ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਨੂੰ ਮੁੱਖ ਰੱਖਦੇ ਹੋਏ ਆਪਣੇ ਜੀਵਨ ਨੂੰ ਬਤੀਤ ਕਰੋ ਔਰ ਉਸ ਦੇ ਨਾਲ ਤੁਹਾਨੂੰ ਜ਼ਿਆਦਾ ਤਸੱਲੀ ਤੇ ਸਕੂਨ ਮਿਲਦਾ ਹੈ।